ਕਾਲੇ ਕਾਨੂੰਨ ਰੱਦ ਕਰੋ। ਮਜ਼ਦੂਰਾਂ ਕਿਸਾਨਾਂ ਮੁਲਾਜ਼ਮਾਂ ਏਕਤਾ ਜ਼ਿੰਦਾਬਾਦ। ਮਜ਼ਦੂਰਾਂ ਕਿਸਾਨਾਂ ਮੁਲਾਜ਼ਮਾਂ ਏਕਤਾ ਜ਼ਿੰਦਾਬਾਦ। ਚੱਲ
ਇਹ ਤੁਸੀਂ ਕਿਹੜੀ ਜਥੇਬੰਦੀ ਵੱਲੋਂ ਹੈ, ਕੀ ਤੁਹਾਡਾ ਪ੍ਰੋਗਰਾਮ ਹੈ, ਇਹਨੂੰ ਵਿਸਤਾਰ ਰੂਪ ਵਿੱਚ ਦੱਸਿਓ।
ਅਸੀਂ ਜੀ CPIML liberation ਵੱਲੋਂ ਅੱਜ ਜੋ ਪੰਜਾਬ ਦੇ ਵਿੱਚ ਨਹੀਂ ਪੂਰੇ ਦੇਸ਼ ਦੇ ਵਿੱਚ ਭਾਰਤ ਬੰਦ ਸੱਦਾ ਦਿੱਤਾ ਗਿਆ ਕਿਸਾਨ ਜਥੇਬੰਦੀਆਂ ਵੱਲੋਂ, ਉਹਦੇ ਸਮਰਥਨ ਦੇ ਵਿੱਚ CPIML liberation ਵੱਲੋਂ ਅਸੀਂ ਅੱਜ ਇੱਥੇ ਤਪੇ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਹਾਂ। ਸਾਡਾ ਜਿਹੜਾ ਅੱਜ ਦਾ ਇਹ ਪ੍ਰਦਰਸ਼ਨ ਕਰਨ ਦਾ ਮੁੱਖ ਮਕਸਦ ਹੈ, ਜਿੱਥੇ ਮਤਲਬ ਤਿੰਨ ਖੇਤੀ ਆਰਡੀਨੈਂਸ ਸਰਕਾਰ ਨੇ ਜਿਹੜੇ ਕਿਸਾਨਾਂ ਦੇ ਖਿਲਾਫ ਬਣਾਏ ਨੇ, ਉਹਨਾਂ ਨੂੰ ਰੱਦ ਕਰਾਉਣ ਦਾ ਸਵਾਲ ਹੈ। ਦੂਸਰਾ ਬਿਜਲੀ ਐਕਟ 2020 ਰੱਦ ਕਰਾਉਣ ਦਾ ਸਵਾਲ, ਪਰਾਲੀ ਵਾਲਾ ਸਵਾਲ, ਜਿਹੜੇ ਪੰਜ ਸਵਾਲ ਕਿਸਾਨਾਂ ਦੇ ਨੇ। ਔਰ ਸਾਡਾ ਜਿਹੜਾ ਖਾਸ ਕਰਕੇ ਮਜ਼ਦੂਰਾਂ ਦਾ ਸਵਾਲ ਜਿਹੜਾ ਕਰਜ਼ੇ ਦਾ, ਜਿਹੜਾ ਪਿਛਲੇ ਲੰਬੇ ਸਮੇਂ ਤੋਂ ਸਾਡੀਆਂ ਔਰਤਾਂ ਪ੍ਰਾਈਵੇਟ ਕਰਜ਼ੇ ਨੂੰ ਲੈ ਕੇ ਲੜ ਰਹੀਆਂ ਨੇਗੀਆਂ, ਉਹਨਾਂ ਨੂੰ ਰੱਦ ਕਰਾਉਣ ਦਾ ਸਵਾਲ ਵੀ ਸਾਰਾ ਕਰਜ਼ਾ ਉਹ ਬਿਨਾਂ ਸ਼ਰਤ ਮਾਫ ਕਰੇ, ਕਿਉਂਕਿ ਸਰਕਾਰ ਨੇ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਕਰਜ਼ੇ ਮਾਫ ਕੀਤੇ ਨੇ, 68,700 ਕਰੋੜ ਰੁਪਇਆ ਮਾਫ ਕੀਤਾ ਹੈ। ਅਸੀਂ ਉਸ ਤਰਜ਼ ਦੇ ਉੱਪਰ ਆਪਦੇ ਕਰਜ਼ੇ ਦੀ ਮਾਫੀ ਦੀ ਮੰਗ ਕਰਦੇ ਹਾਂ। ਸਾਡਾ ਅੱਜ ਲਈ ਮੇਨਲੀ ਪ੍ਰੋਗਰਾਮ ਜਿਹੜਾ ਬੰਦ ਦਾ ਸੱਦਾ ਦਿੱਤਾ ਗਿਆ ਕਿਸਾਨ ਜਥੇਬੰਦੀਆਂ ਵੱਲੋਂ, ਉਹਨਾਂ ਨੂੰ ਅਸੀਂ ਸਮਰਥਨ ਦੇ ਰਹੇ ਹਾਂ ਔਰ ਅਸੀਂ ਬਾਹਰ ਅੱਡੇ ਤੇ ਜਾ ਕੇ ਸੜਕ ਜਾਮ ਕਰਾਂਗੇ। ਸੋ ਇਹ ਸਾਡਾ ਅੱਜ ਪ੍ਰੋਗਰਾਮ ਸੀਗਾ, ਕਿਉਂਕਿ BJP ਜਿਹੜੀ ਸਰਕਾਰ ਆ ਗਈ, ਉਹ ਜਦੋਂ ਦੀ ਸੱਤਾ ਵਿੱਚ ਆਈ ਹੈ ਉਦੋਂ ਤੋਂ ਹੀ ਲਗਾਤਾਰ ਉਹ ਕਿਸਾਨਾਂ ਮਜ਼ਦੂਰਾਂ ਦੇ ਖਿਲਾਫ ਜਿਹੜੇ ਫੈਸਲੇ ਕਰ ਰਹੀ ਹੈ। ਸੋ ਅੱਜ ਪੂਰਾ ਭਾਰਤ ਆ ਜਿਹੜਾ ਉਹਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਰਿਹਾ ਹੈ। ਉਸੇ ਲੜੀ ਵਜੋਂ ਅਸੀਂ ਅੱਜ ਤਪੇ ਦੇ ਵਿੱਚ CPIML liberation ਵੱਲੋਂ ਇੱਕ ਪ੍ਰਦਰਸ਼ਨ ਜਿਹੜਾ ਕਰ
ਇਸ ਨੂੰ ਲਾਂਘਾ ਦੇਣਾ ਹੈ। ਕਿਸੇ ਵੀ ਕਿਸਮ ਦੀ ਆਪਾਂ ਹੁੱਲੜਬਾਜ਼ੀ ਨਹੀਂ ਕਰਨੀ, ਆਰਾਮ ਦੇ ਨਾਲ ਬੈਠੋ। ਜੇ ਤੁਹਾਡਾ ਕੋਈ ਬੁਲਾਰਾ ਵੀਰ ਬਣ ਕੇ ਉਹਨੂੰ ਦਾਇਰੇ ਦੇ ਵਿੱਚ ਹੀ ਕੁਝ ਮਿੰਟ ਸਮਾਂ ਦਿੱਤਾ ਜਾਊਗਾ, ਉਹ ਬੁਲਾਰਿਆਂ ਦਾ ਦੇਖਿਆ ਜਾਂਦਾ ਹੈ। ਬੁਲਾਰੇ ਵਾਹਵਾ ਹੁੰਦੇ ਨੇ ਜਿੰਨੇ ਕਿਸਾਨਾਂ ਦੇ ਧੰਨਵਾਦ ਕਰਦੇ ਆ। ਜੋ ਅੱਜ ਕਿਸਾਨ ਮਜ਼ਦੂਰ ਏਕਤਾ, ਜਿੰਨਾ ਸੰਘਰਸ਼ ਆਪਾਂ ਤੇਜ਼ ਕਰਾਂਗੇ, ਸੋ ਨਾਲ ਮੀਟਿੰਗ ਹੈ, ਜੇਕਰ ਉਹ ਮੀਟਿੰਗ ਦੇ ਵਿੱਚ ਹਾਂ ਨਹੀਂ ਕਹਿੰਦੇ ਤਾਂ ਆਪਾਂ ਦੁਬਾਰੇ ਜਿਵੇਂ 26 ਤਰੀਕ ਨੂੰ ਕਾਫਲੇ ਤੁਰੇ ਸੀ, ਉਹਦੇ ਰੂਪ 'ਚ ਆਪਾਂ ਦੁਬਾਰੇ ਓਨੇ ਹੀ ਪਿੰਡਾਂ 'ਚੋਂ ਟਰੈਕਟਰ, ਓਨੀਆਂ ਹੀ ਟਰਾਲੀਆਂ, ਓਨੇ ਹੀ ਰਾਸ਼ਨ ਪਾਣੀ ਲੈ ਕੇ ਦੁਬਾਰੇ ਦਿੱਲੀ ਨੂੰ ਫੇਰ ਚੱਲਣਾ ਹੈ। ਕਿਸਾਨ ਮਜ਼ਦੂਰ ਏਕਤਾ, ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ। ਭਾਰਤੀ ਕਿਸਾਨ ਯੂਨੀਅਨ ਏਕਤਾ, ਕਿਸਾਨ ਮਜ਼ਦੂਰਾਂ ਦਾ ਏਕਾ। ਮੋਦੀ ਮਰ ਗਿਆ, ਹਾਏ ਹਾਏ। ਸਾਰੇ ਬੋਲੋ ਹਾਏ ਹਾਏ। ਮੋਦੀ ਮਰ ਗਿਆ, ਹਾਏ ਹਾਏ। ਬੀਜੇਪੀ ਵਾਲੇ ਮਰ ਗਏ, ਹਾਏ ਹਾਏ। ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ।
ਜਿਹੜਾ ਤੁਸੀਂ ਅੱਜ ਬਠਿੰਡਾ ਚੰਡੀਗੜ੍ਹ ਕੌਮੀ ਮਾਰਗ ਤੇ ਧਰਨਾ ਲਾਇਆ, ਇਹਦੇ ਬਾਰੇ ਵਿਸਤਾਰ ਰੂਪ ਜਾਣਕਾਰੀ ਦਿਓ।
ਇਹਦੇ ਜੀ ਸਾਡੇ ਜੋ ਜਥੇਬੰਦੀਆਂ ਦੇ ਆਗੂ ਨੇ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਤੇ ਸਾਡੀਆਂ ਜੋ 31 ਕਿਸਾਨ ਜਥੇਬੰਦੀਆਂ ਦਿੱਲੀ ਸੰਘਰਸ਼ ਕਰ ਰਹੀਆਂ, ਉਹਨਾਂ ਨੇ ਸਾਨੂੰ ਸੱਦਾ ਦਿੱਤਾ ਸੀ ਵੀ ਭਾਰਤ 8 ਤਰੀਕ ਨੂੰ ਭਾਰਤ ਬੰਦ ਦੇ ਸੱਦੇ ਨੂੰ ਸਵੀਕਾਰਦੇ ਹੋਏ ਜੋ ਅੱਜ ਲੋਕਾਂ ਨੇ ਸਾਨੂੰ ਭਰਪੂਰ ਹੰਗਾਰਾ ਦਿੱਤਾ ਹੈ, ਸਾਰੇ ਸਾਡੇ ਜਿੰਨੇ ਵੀ ਵੀਰਾਂ ਨੇ ਸਾਡਾ ਸਮਰਥਨ ਕੀਤਾ ਹੈ ਅੱਜ ਬੰਦ ਦੇ ਸੱਦੇ ਨੂੰ, ਸੋ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜਿੰਨਾ ਚਿਰ ਸਾਡੀ ਸਰਕਾਰ ਸਾਡੀ ਸੁਣਦੀ ਨਹੀਂ, ਜੋ ਖੇਤੀ ਕਾਨੂੰਨ ਜਿੰਨਾ ਚਿਰ ਰੱਦ ਨਹੀਂ ਹੁੰਦੇ, ਅਸੀਂ ਓਨਾ ਚਿਰ ਇਹ ਸੰਘਰਸ਼ ਜਾਰੀ ਰੱਖਾਂਗੇ। ਸੋ ਜੇਕਰ ਸਾਡਾ ਕੱਲ੍ਹ ਨੂੰ ਮੀਟਿੰਗ ਹੈ ਜੋ ਉਹਦੇ ਵਿੱਚ ਰੱਦ ਕਾਨੂੰਨ ਨਹੀਂ ਹੁੰਦੇ, ਤਾਂ ਅਸੀਂ ਲੱਖਾਂ ਦੀ ਗਿਣਤੀ 'ਚ ਦੁਬਾਰੇ ਸਾਰੇ ਕਿਸਾਨ ਦਿੱਲੀ ਹੋਰ ਵੀ ਪਿੱਛੋਂ ਟਰਾਲੀਆਂ ਟਰੈਕਟਰ ਲੈ ਕੇ ਪਹੁੰਚਾਂਗੇ। ਜਿੰਨਾ ਚਿਰ ਸਰਕਾਰ ਸਾਡੇ ਕਾਨੂੰਨ ਰੱਦ ਨਹੀਂ ਕਰਦੀ, ਅਸੀਂ ਓਨਾ ਚਿਰ ਇਹ ਸੰਘਰਸ਼ ਜਾਰੀ ਰੱਖਾਂਗੇ।
ਮੈਂ ਸੁਖਪਾਲ ਬਾਂਸਲ, ਪ੍ਰਧਾਨ, ਬਲਾਕ ਪ੍ਰਧਾਨ, ਡੈਮੋਕ੍ਰੈਟਿਕ ਟੀਚਰ ਫਰੰਟ ਬਲਾਕ ਸ਼ਹਿਣਾ। ਅੱਜ ਸਾਡੇ ਜਥੇਬੰਦੀ ਵੱਲੋਂ ਅੱਜ ਕਿਸਾਨਾਂ ਦਾ ਜੋ ਕਾਲੇ ਕਾਨੂੰਨ, ਤਿੰਨ ਕਾਲੇ ਕਾਨੂੰਨ, ਖੇਤੀ ਕਾਲੇ ਕਾਨੂੰਨਾਂ ਦੇ ਸੰਬੰਧ ਦੇ ਵਿੱਚ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ। ਸਾਡੇ ਅਧਿਆਪਕਾਂ ਨੂੰ ਲੈ ਕੇ ਭਾਰੀ ਗਿਣਤੀ ਦੇ ਵਿੱਚ ਅਸੀਂ ਸ਼ਾਮਲ ਹੋਏ ਹਾਂ ਤੇ ਇਸ ਧਰਨੇ ਦੀ ਹਮਾਇਤ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸਾਨੂੰ ਜਥੇਬੰਦੀ ਵੱਲੋਂ ਹੁਕਮ ਹੋਊਗਾ, ਅਸੀਂ ਉਹ ਤੇ ਫੁੱਲ ਚੜਾਵਾਂਗੇ। ਵੱਧ ਤੋਂ ਵੱਧ ਗਿਣਤੀ ਵਿੱਚ ਲੈ ਕੇ ਆਪਣੇ ਅਧਿਆਪਕਾਂ ਨੂੰ ਹਾਜ਼ਰ ਹੋਵਾਂਗੇ। ਧੰਨਵਾਦ ਸਰ।